ਅਸਲਾਮ ਵਾਲੇਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋ ਸੀਐਮ ਭਗਵੰਤ ਮਾਨ ਤੋਂ ਬਾਅਦ ਉਹਨਾਂ ਦੀ ਪਤਨੀ ਵੀ ਜਿਹੜੀ ਹੈ ਪੂਰੇ ਐਕਸ਼ਨ ਦੇ ਵਿੱਚ ਆ ਗਏ ਨੇ ਮੈਦਾਨ 'ਚ ਆ ਗਏ ਨੇ ਵਿਕਰਮ ਸਿੰਘ ਮਝੁਤਿਆ ਦੇ ਖਿਲਾਫ ਜਿੱਤਾਂ ਉਹਨਾਂ ਨੇ ਵੱਡਾ ਬਿਆਨ ਕੀਤਾ ਵੱਡੇ ਵੱਡੇ ਖੁਲਾਸੇ ਮੁਕੰਮਲ ਜਾਣਕਾਰੀ ਜਿਹੜੀ ਹੈ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਅਸੀਂ ਚੱਲ ਕੇ ਵੀਡੀਓ ਹੋਏ ਆਪਣੀਆਂ ਸਰਕਰ ਨੇ ਆ ਉਸ ਤੇ ਵਿਚਾਰ ਨਸ਼ਿਆਂ ਦੀ ਗੱਲ ਆਈ ਹੈ ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ ਤੇ ਰੋਕ ਲਗਣੀ ਚਾਹੀਦੀ ਹੈ ਬੜੀਆਂ ਸਰਕਾਰਾਂ ਆਈਆਂ ਗੱਲਾਂ ਕੀਤੀਆਂ ਅਖਬਾਰਾਂ 'ਚ ਇਸ਼ਤਿਹਾਰ ਦੇਤੇ ਟੀਵੀ ਤੇ ਬੋਲੇ ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ ਮਾੜੇ ਬੰਦਿਆਂ ਨਾਲ ਕਾਹਦੇ ਮੱਥਾ ਲਾਉਣਾ ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਐ ਨਾ ਦਬਦਾ ਹਮੇਸ਼ਾ ਨਸ਼ੇ ਦੇ ਵਲੋਂ ਤਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਿਾਂਗੇ ਸਾਡਾ ਵਾਅਦਾ ਤੁਹਾਡੇ ਨਾਲ ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾਏ ਉਹ ਨਿਰੰਤਰ ਚੱਲਦਾ ਰਹੂਗਾ ਚਾਹੇ ਕੋਈ ਪੋਲੀਟੀਸ਼ਨ ਹੋਵੇ ਚਾਹੇ ਕੋਈ ਆਫੀਸਰ ਹੋਵੇ ਚਾਹੇ ਕੋਈ ਆਮ ਬੰਦਾ ਹੋਵੇ ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਚਾਹੂਗਾ ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ ਘਰਾਂ ਦੇ ਘਟ ਆਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ ਕਿਸੇ ਤੇ ਕੋਈ ਰਹਿਤ ਨਹੀਂ ਗਿਆ ਦੇ ਨਾਲ ਕੋਈ ਭਾਈਚਾਰਾ ਨਹੀਂ ਕਾ ਸਾਡਾ ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਐ ਨਾ ਕਦੇ ਅੱਗੇ بڑੋ ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ ਸਾਡਾ ਹੌਸਲਾ ਉਹੀ ਵੱਧ ਜਾਂਦਾ ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ ਲੋਕਾਂ ਲਈ ਕੰਮ ਕਰੀਏ ਪਬਲਿਕ 'ਚ ਰਹਿਣਾ ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ ਐਮਐਲਏ ਲੱਭਦਾ ਨਹੀਂ ਸੀ ਹੁੰਦਾ ਮੰਤਰੀ ਲੱਭਦਾ ਨਹੀਂ ਸੀ ਹੁੰਦਾ ਕਿਸੇ ਨੂੰ ਮਿਲਣਾ ਪੈਂਦਾ ਸੀ 10 ਵਾਰ ਅਪਾਇੰਟਮੈਂਟ ਲੈਣੀ ਪੈਂਦੀ ਸੀ ਵੀ ਆ ਸਾਡਾ ਕੰਮ ਐ ਜੀ ਸਾਡਾ ਕੰਮ ਕਰਾ ਦਿਓ ਇੱਕ ਵਾਰ ਸੁਣਤਾ ਲੋ ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ ਆਮ ਆਦਮੀ ਪਾਰਟੀ ਦੀ ਜਦ ਤੋਂ ਸਰਕਾਰ ਬਣੀ ਐ ਸਾਡੇ ਲੀਡਰ ਥੋੜੇ ਵਿੱਚ ਫਿਰ ਰਹੇ ਨੇ ਥੋੜੇ ਦੁੱਖਾਂ ਸੁੱਖਾਂ 'ਚ ਕਮਾਂਕਾਰਾਂ 'ਚ ਜਿੰਨਾ ਹਿੱਸਾ ਹੋ ਸਕਦਾ ਅਸੀਂ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਪਾਈਏ ਤੁਹਾਡੇ ਵਿੱਚ ਰਹੀਏ ਕਿਉਂਕਿ ਆਮ ਘਰਾਂ ਦੇ ਲੋਕ ਆ ਅਸੀਂ ਤਾਂ ਕੋਈ ਵੱਡੇ ਵੱਡੇ ਮਹਿਲ ਪਹਿਲਾਂ ਦੇਖੇ ਨਹੀਂ ਸੀ ਸਾਰੇ ਆਮ ਘਰਾਂ ਦੇ ਸਿਗੇ ਤੇ ਸਾਡਾ ਦਿਲ ਵੀ ਤੁਹਾਡੇ ਵਿੱਚ ਹੀ ਲੱਗਦਾ ਸੋ ਸੋ ਲੱਗੇ ਰੱਬ ਦੀ ਇੱਕ ਗੱਲ ਤੁਸੀਂ ਜਾਣ ਲਿਓ ਸਾਡਾ ਵੱਡੀਆਂ-ਵੱਡੀਆਂ ਕੋਠੀਆਂ 'ਚ ਜੀਵ ਹੀ ਨਹੀਂ ਲੱਗਦਾ ਸਾਡਾ ਜੀ ਤੁਹਾਡੇ ਵਿੱਚ ਹੀ ਲੱਗਦਾ ਆ ਕੇ ਸੋ ਬਾਬ ਤੁਹਾਡਾ ਧੰਨਵਾਦ ਕਰਦੀ ਆ ਮੈਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਹੈ ਜਿਹੜੀ ਉਹ ਤੁਹਾਡੇ ਬੱਚਿਆਂ ਬਾਰੇ ਫੈਸਲੇ ਲੈ ਰਹੀ ਹੈ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਤੁਹਾਡੇ ਬੱਚੇ ਨੇ ਜਿਹੜੇ ਪੰਜਾਬ ਦੇ ਉਹ ਇੱਥੇ ਹੀ ਪੜਨ ਲਿਖਣ ਇੱਥੇ ਹੀ ਨੌਕਰੀ ਕਰਨ ਅੱਜ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਵਰਗੀਆਂ ਵਧੀਆ ਮੁਹਿੰਮਾਂ ਚੇੜੀਆਂ ਹੋਈਆਂ ਹੋਈਆਂ ਸਰਕਾਰ ਨੇ ਜਿਹਦੇ 'ਚ ਹਰ ਪਿੰਡ ਨੂੰ ਹਰ ਸਕੂਲ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ ਜਿੱਥੇ ਕਮਰੇ ਪਾਉਣ ਦੀ ਲੋੜ ਹੈ ਕਮਰੇ ਪਾਏ ਜਾ ਰਹੇ ਨੇ ਜਿੱਥੇ ਟੀਚਰ ਪ੍ਰੋਵਾਈਡ ਕਰਨ ਦੀ ਲੋੜ ਹੈ ਟੀਚਰ ਪ੍ਰੋਵਾਈਡ ਕੀਤੇ ਜਾ ਰਹੇ ਨੇ ਪਹਿਲਾਂ ਤੁਸੀਂ ਦੇਖਿਆ ਹੋਊਗਾ ਪ੍ਰਾਣੀਆਂ ਸਰਕਾਰਾਂ 'ਚ ਟੀਚਰ ਹਮੇਸ਼ਾ ਧਰਨਾ ਲਾਉਂਦੇ ਦਿਖਦੇ ਸੀ ਕਿਉਂਕਿ ਕੱਚੇ ਹੁੰਦੇ ਸੀ ਜਾਂ ਜਿਹੜੇ ਲੱਗੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਥੋੜੀਆਂ ਹੁੰਦੀਆਂ ਸੀ ਵੀ ਘਰਾਂ ਦੇ ਗੁਜ਼ਾਰੇ ਨਹੀਂ ਸੀ ਚੱਲਦੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇਹ ਜੇ ਟੀਚਰ ਨੇ ਪੜਾਉਣਾ ਕੀ ਹੈ ਜਿਹੜਾ ਆਪ ਹੀ ਵਿਚਾਰਾ ਦੁਖੀ ਫਿਰਦਾ ਸੋ ਸਰਕਾਰ ਬਣਨ ਤੋਂ ਬਾਅਦ ਕੱਚੇ ਅਧਿਆਪਕਾਂ ਨੂੰ ਪੱਕੇ ਵੀ ਕੀਤਾ ਗਿਆ ਜਿਨ੍ਹਾਂ ਦੀ ਤਨਖਾਹ ਕੱਟ ਸੀਗੀ ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾ ਰਹੀਆਂ ਨੇ ਤੇ ਅੱਜ ਸਾਨੂੰ ਕਹਿੰਦੇ ਆ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ ਜਿੱਥੇ ਟੀਚਰ ਨਾ ਹੋਵੇ ਹਰ ਸਕੂਲ 'ਚ ਟੀਚਰ ਨੇ ਤੇ ਵਧੀਆ ਕੁਆਲੀਫਾਈਡ ਟੀਚਰਸ ਨੇ ਮੈਂ ਪਿਛਲੇ ਦਿਨੀ ਕਿਸੇ ਕਾਲਜ 'ਚ ਗਈ ਤੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਜਦ ਦੀ ਸਰਕਾਰ ਆਈ ਹੈ 3 ਸਾਲ ਹੋ ਗਏ ਹਰ ਸਾਲ 100 150 ਬੱਚਾ ਵਧ ਐਡਮਿਸ਼ਨ ਲੈਂਦਾ ਹਰ ਸਾਲ ਬੱਚਿਆਂ ਦੀ ਜਿਹੜੀ ਸਟਰੈਂਥ ਹੈ ਉਹ ਵਧ ਰਹੀ ਹੈ ਤੇ ਸਾਨੂੰ ਮੰਗ ਆਉਂਦੀ ਹੈ ਵੀ ਸਟਰੈਂਥ ਹੋਰ ਵਧਾ ਦਿੱਤੀ ਜਾਵੇ ਕਿਉਂਕਿ ਬੱਚੇ ਹੁਣ ਇੱਥੇ ਰਹਿ ਕੇ ਪੜਨਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਆਸ ਹੋ ਗਈ ਕਿ ਕੀ ਮੁੱਖ ਮੰਤਰੀ ਸਾਹਿਬ ਜੇ ਅਸੀਂ ਇੱਥੇ ਹੀ ਪੜਾਂਗੇ ਲਿਖਾਂਗੇ ਸਾਨੂੰ ਇੱਥੇ ਹੀ ਨੌਕਰੀ ਦੇਣਗੇ ਪਹਿਲਾਂ ਆਸ ਹੀ ਨਹੀਂ ਸੀ ਸਾਡੇ ਬੱਚਿਆਂ ਨੂੰ ਬੱਚਾ 12ਵੀਂ ਕਰਦਾ ਸੀ ਤਾਂ ਹਮੇਸ਼ਾ ਮਾਪਿਆਂ ਨੂੰ ਇੱਕ ਕੱਲ ਕਹਿੰਦਾ ਸੀ ਚਾਹੇ ਜਿਵੇਂ ਮਰਜ਼ੀ ਕਰ ਜਾ ਚੱਕ ਕੇ ਮੈਨੂੰ ਬਾਹਰ ਭੇਜ ਦਿਓ ਮੈਂ ਉੱਥੇ ਕਮਾ ਲੂੰਗਾ ਅੱਜ ਸਾਡੇ ਬੱਚੇ ਪੰਜਾਬ 'ਚ ਰਹਿ ਕੇ ਪੜ ਰਹੇ ਨੇ ਲਿਖ ਰਹੇ ਨੇ ਨੌਕਰੀਆਂ ਲੈ ਰਹੇ ਨੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਪੰਜਾਬ ਦੀ ਸੇਵਾ ਕਰਨ ਜਿਵੇਂ ਪਹਿਲਾਂ ਦੱਸ ਰਹੇ ਸੀਗੇ ਕਿ ਅੱਜ ਮੈਡਮ ਵਰਗੇ ਆ ਕੁੜੀਆਂ ਅਫਸਰ ਲੱਗ ਰਹੀਆਂ ਨੇ ਸਾਡੇ ਪੰਜਾਬ ਦੇ ਧੀਆਂ ਪੁੱਤ ਨੇ ਉਹ ਵੱਡੇ ਵੱਡੇ ਰੈਂਕ ਤੇ ਜਾ ਰਹੇ ਨੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਪਿੰਡਾਂ 'ਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ ਕਦੇ ਕਿਸੇ ਨੇ ਸੋਚਿਆ ਨਹੀਂ ਹੋਊਗਾ ਕਿਸੇ ਸਰਕਾਰ ਨੇ ਵੀ ਪਿੰਡਾਂ 'ਚ ਵੀ ਅਸੀਂ ਲਾਇਬ੍ਰੇਰੀਆਂ ਬਣਾਈਆਂ ਏ ਉੱਥੇ ਵੀ ਅਸੀਂ ਏਸੀ ਲਾਈਏ ਜਿਹੜੇ ਬੱਚੇ ਪੜ੍ਹ ਲਿਖ ਸਕਦੇ ਨੇ ਜਿਨ੍ਹਾਂ ਦਾ ਸ਼ੌਂਕ ਹੈ ਵੀ ਅਸੀਂ ਪੜ੍ਹੀਏ ਉੱਥੇ ਬੈਠ ਕੇ ਪੜ੍ਹਨ ਲਿਖਣ ਤੇ ਕੋਈ ਨਾ ਕੋਈ ਵੱਡਾ ਐਗਜ਼ਾਮ ਕਲੀਅਰ ਕਰਨ ਤੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ। ਸੋ ਬਹੁਤ ਮਹਿਮਾ ਸਰਕਾਰ ਨੇ ਤੁਹਾਡੇ ਸਾਰੇ ਨਾਲ ਛੇੜ ਰੱਖੀਆਂ ਨੇ ਸਾਨੂੰ ਤੁਹਾਡੇ ਪਿਆਰ ਦੀ ਸਰਕਾਰ ਦੀ ਇਸੇ ਤਰੀਕੇ ਨਾਲ ਲੋੜ ਹਮੇਸ਼ਾ ਰਹੂਗੀ। ਕਿਉਂਕਿ ਜਦੋਂ ਤੁਹਾਡਾ ਪਿਆਰ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁੰਦਾ ਮੈਂ ਹੋਰ ਕੰਮ ਕਰਾਂ ਦੁਗਨੇ ਹੌਸਲੇ ਨਾਲ ਕੰਮ ਕੀਤੇ ਜਾਂਦੇ ਜਿਵੇਂ ਤੁਸੀਂ ਲੁਧਿਆਣੇ ਦਾ ਰਿਜ਼ਲਟ ਪਿੱਛੇ ਦੇਖਿਆ ਆਮ ਆਦਮੀ ਪਾਰਟੀ ਦੀ ਵਧੀਆ ਲੀਡ ਨਾਲ ਜਿੱਤ ਹੋਈ ਹੈ ਮੈਂ ਇਹਦਾ ਵੀ ਧੰਨਵਾਦ ਕਰਦੀ ਹਾਂ ਸਾਰੀ ਪਬਲਿਕ ਦਾ ਜਿਨ੍ਹਾਂ ਨੇ ਇੰਨਾ ਤਬਾਰ ਕੀਤਾ ਆਮ ਆਦਮੀ ਪਾਰਟੀ ਨੂੰ ਸੋ ਸਰਕਾਰ ਹਮੇਸ਼ਾ ਲੋਕਾਂ ਦੇ ਹੱਕ 'ਚ ਫੈਸਲੇ ਲੈਂਦੀ ਹੈ ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਡੀ ਗੱਲ ਸੀ ਸਾਡਾ ਜਿਹੜਾ ਮੈਡੀਕਲ ਫੈਸਿਲਿਟੀ ਹੈ ਜਿਹੜੀ ਸਿਹਤ ਸੁਵਿਧਾਵਾਂ ਨੇ ਉਹਨਾਂ 'ਚ ਬਹੁਤ ਕਮੀ ਸੀ ਜੇ ਕਿ ਸੇ ਮਾਪੇਨ ਨੂੰ ਇਲਾਜ ਕਰਾਉਣਾ ਪੈਂਦਾ ਸੀ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰਾ 2-3 ਹਜ਼ਾਰ ਦਾ ਖਰਚਾ ਹੋਊਗਾ ਮੈਂ ਕਿੱਥੋਂ ਭਰੂੰਗੀ ਅਗਲੇ ਮਹੀਨੇ ਡਾਕਟਰ ਨੇ ਦੁਬਾਰਾ ਬੁਲਾ ਲੈਣਾ ਹੈ ਵੀ ਦੁਬਾਰਾ ਚੈੱਕ ਅਪ ਕਰਾਣ ਆ ਜਿਓ ਬਹੁਤ ਔਖਾ ਹੁੰਦਾ ਸੀ ਸੋ ਜਿਹੜਾ ਮਾਡਲ ਸੀਗਾ ਦਿੱਲੀ ਦਾ ਮੱਲਾ ਕਲੀਨਿਕ ਦਾ ਉਹ ਮਾਡਲ ਪੰਜਾਬ 'ਚ ਲੈ ਕੇ ਆਏ ਤੁਹਾਡੇ ਅੱਜ ਫ੍ਰੀ ਇਲਾਜ ਹੋ ਰਿਹਾ ਫ੍ਰੀ ਟੈਸਟ ਹੋ ਰਹੇ ਨੇ ਫ੍ਰੀ ਦਵਾਈਆਂ ਮਿਲ ਰਹੀਆਂ ਨੇ ਇਹ ਆਮ ਆਦਮੀ ਪਾਰਟੀ ਦਾ ਮਾਡਲ ਹੈ ਤੁਸੀਂ ਦੇਖਿਆ ਹੋਊਗਾ ਸੜਕਾਂ ਤੇ ਮੈਂ ਕਈ ਵਾਰ ਰਸਤੇ 'ਚ ਜਾਂਦੀ ਦੇਖਦੀ ਆ ਕੱਲ ਪਰਸੋਂ ਦੀ ਗੱਲ ਹੈ ਮੈਂ ਦੇਖਿਆ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ ਐਸਐਸ ਜਿਹੜੀ ਸੜਕ ਸੜਕ ਸੁਰੱਖਿਆ ਹੋਸ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਉੱਥੇ ਉਹ 2 ਮਿੰਟਾਂ 'ਚ ਪਹੁੰਚ ਗਈ ਤੇ ਜਿਹੜੇ ਜਿਹੜੇ ਫੱਟੜ ਹੋਗੇ ਸੀ ਜਿਨ੍ਹਾਂ ਨੂੰ ਇਲਾਜ ਕਰਾਉਣ ਦੀ ਲੋੜ ਸੀ ਉਹਨਾਂ ਦਾ ਪਹਿਲੇ ਇਲਾਜ ਕਰਾਇਆ ਜਾਂਦਾ ਫਿਰ ਉਹਨਾਂ ਤੇ ਕੋਈ ਜਿਹੜੀ ਪੰਦੀ ਕਾਰਵਾਈ ਉਹ ਕੀਤੀ ਜਾਂਦਾ ਸੋ ਸਾਨੂੰ ਹਮੇਸ਼ਾ ਇਹ ਰਹਿੰਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਬੱਚੇ ਨੇ ਉਹ ਬਾਹਰ ਨੂੰ ਨਾਮੂ ਕਰਨ ਮੇਰੀ ਬੇਨਤੀ ਹੈ ਤੁਹਾਡੇ ਵੀ ਬੱਚੇ ਹੋਣਗੇ ਤੁਹਾਡੀਆਂ ਵੀ ਧੀਆ ਹੋਣਗੀਆਂ ਉਹਨਾਂ ਨੂੰ ਇੱਥੇ ਹੀ ਰਹਿ ਕੇ ਪੜ੍ਹਾਓ ਲਿਖਾਓ ਉਹ ਪੰਜਾਬ ਦੀ ਸੇਵਾ ਕਰਨ ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਆ ਤੇ ਜਾ ਕੇ ਪੁੱਛੀਦਾ ਵੀ ਬਾਪੂ ਜੀ ਬੱਚੇ ਬੱਚੇ ਤਾਂ ਬਾਹਰ ਨਹੀਂ ਬੱਚੇ ਤਾਂ ਚਲੇ ਗਏ ਇੱਥੇ ਤਾਂ ਵਧੀਆ 10 ਸਾਲ ਪਹਿਲਾਂ ਹੀ ਚਲੇ ਗਏ ਸੀ ਉਹ ਤਾਂ ਉੱਥੇ ਸੈੱਟ ਨੇ ਹੁਣ ਪਰ ਹੁਣ ਉਹ ਵਾਪਸ ਆਉਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਵਧੀਆ ਆ ਗਈ ਅਸੀਂ ਇੱਥੇ ਵੀ ਰਹਿ ਕੇ ਕੋਈ ਕੰਮ-ਕਾਰ ਕਰ ਸਕਦੇ ਹਾਂ ਕੋਈ ਬਿਜ਼ਨਸ ਕਰ ਸਕਦੇ ਹਾਂ ਕਿਉਂਕਿ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਕਿ ਤੁਸੀਂ ਆ ਕੇ ਪੰਜਾਬ 'ਚ ਇਨਵੈਸਟ ਕਰੋ ਕੋਈ ਬਿਜ਼ਨਸ ਕਰਨਾ ਹੈ ਕੋਈ ਨੌਕਰੀ ਕਰਨੀ ਹੈ ਪੰਜਾਬ ਦੀ ਧਰਤੀ ਤੇ ਰਹਿ ਕੇ ਕਰੋ ਮੈਂ ਅੱਜ ਤੁਹਾਡੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦੀ ਹਾਂ ਬਹੁਤ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਤਾਂ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ ਕਿ ਜਗ੍ਹਾ ਥੋੜੀ ਪੈ ਗਈ ਬੈਠਣ ਨੂੰ ਪਰ ਤੁਹਾਡਾ ਪਿਆਰ ਹੈ ਵੀ ਤੁਸੀਂ ਇੱਕ ਘੰਟੇ ਤੋਂ ਖੜੇ ਹੋ ਕੇ ਸਾਰਿਆਂ ਦੀ ਗੱਲ ਸੁਣ ਰਹੇ ਹੋ ਇੰਨੀ ਗਰਮੀ ਹੈ ਜੂਨ ਦਾ ਮਹੀਨਾ ਚੱਲਦਾ ਹੋਵੇ ਤੇ 12 1 ਵਜੇ ਦਾ ਟਾਈਮ ਹੋਵੇ ਫਿਰ ਵੀ ਇੰਨੀ ਗਿਣਤੀ ਚ ਥੋੜਾ ਆਉਣਾ ਸਾਨੂੰ ਇਹ ਦੱਸ ਚਾਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਲੋਂ ਪਿਆਰ ਕਰਦੇ ਹੋ ਰੋੜੀ ਸਾਹਿਬ ਨੂੰ ਦਿਲੋਂ ਚਾਹੁੰਦੇ ਹੋ ਤਾਂ ਹੀ ਇੱਥੇ ਤੁਸੀਂ ਪਹੁੰਚੇ ਸੋ ਮੇਰੀ ਅਜੇ ਇੰਨੀ ਕੋ ਤੁਸੀਂ ਬੇਨਤੀ ਕਬੂਲ ਕਰੋ ਤੇ ਮੈਂ ਜਿਵੇਂ ਰੋੜੀ ਸਾਹਿਬ ਨੇ ਕਿਹਾ ਵੀ ਭੈਣ ਜੀ ਤੁਹਾਡੀ ਡਿਊਟੀ ਲਾਉਂਦੇ ਰਹਾਂਗੇ ਮੈਂ ਤੁਹਾਡੇ ਨਾਲ ਵਾਦਾ ਕਰਕੇ ਜਾਂਦੀ ਹਾਂ ਜਦੋਂ ਵੀ ਰੋੜੀ ਸਾਹਿਬ ਬੁਲਾਉਣਗੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਵਾਂਗੀ ਅੱਧੀ ਆਵਾਜ਼ 'ਚ ਤੁਹਾਡੇ ਵਿੱਚ ਹਾਜ਼ਰ ਹੋਵਾਂਗੀ ਜਦ ਮਰਜ਼ੀ ਬੁਲਾ ਲਿਓ ਤੇ ਜਿਹੜੇ ਵੀ ਤੁਹਾਡੇ ਏਰੀਆ ਦੇ ਕੰਮ ਨੇ ਜਿਹੜੇ ਵੀ ਅੱਜ ਤੁਸੀਂ ਵੀ ਵੀਰ ਕੋਈ ਨਾ ਕੋਈ ਕੰਮ ਦੱਸੋਗੇ ਕਿਸੇ ਨਾ ਕਿਸੇ ਦਾ ਕੰਮ ਹੋਊਗਾ ਮੈਂ ਆਰਾਮ ਨਾਲ ਤੁਹਾਡੀ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ ਜਿਹੜੇ ਵੀ ਕੰਮ ਨੇ ਤੁਹਾਡੇ ਸਾਡੇ ਸਿਰ ਮੱਥੇ ਨੇ ਤਾਂ ਮੈਂ ਮਾਨ ਸਾਹਿਬ ਦੇ ਅੱਗੇ ਜਾ ਕੇ ਜ਼ਰੂਰ ਤੁਹਾਡੇ ਕੰਮਾਂ ਦੇ ਬਾਰੇ ਚਰਚਾ ਕਰੂੰਗੀ ਤੇ ਆਸ ਕਰੂੰਗੀ ਕਿ ਤੇ ਜਲ ਤੋਂ ਜਲਦ ਉਹ ਪੂਰੇ ਹੋਣ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੀਐਮ ਭਗਵਾਨ ਤਮਾਨ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਸ਼ੁਰੂ ਕੀਤਾ ਸੀਗਾ ਉਸ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ ਕਿਉਂਕਿ ਉਹਨਾਂ ਨੇ ਇਹ ਜਿਹੜਾ ਐਕਸ਼ਨ ਕਰਕੇ ਬਹੁਤ ਹੀ ਵਧੀਆ ਤੇ ਅਹਿਮ ਕੰਮ ਕੀਤਾ ਹੈਗਾ ਵਾ ਪੰਜਾਬ नशिया की वजह तो ज़रा तबाह हो रहा है नौजवान मिसल वजह तो तबाह हो रही थी घर कर खाली हो गए इस लानत की वजह तो हम जरूरत सी इस वे एक्शन की और उन्होंने ये एक्शन छोटे जो नशा तस्कर है उन्होंने तो शुरू करके जो वे मगर माछ जसल गढ़ से असल घर से उन्होंने तक जा पहुंचे है ਛੋਟਿਆਂ ਤੋਂ ਸ਼ੁਰੂ ਕਰਨੇ ਦਾ ਮਕਸਦ ਇਹ ਸੀ ਕਿ ਜਿਹੜੇ ਵੱਡੇ ਐ ਜਿਹੜੇ ਗੜ੍ਹ ਐ ਉਹਨਾਂ ਨੂੰ ਨਸੀਹਤ ਹੋ ਜਾਏ ਕਿ ਸੀਐਮ ਭਗਵੰਤ ਮਾਨ ਹੁਣ ਵਕਈ ਸੱਚੇ ਮਨ ਨਾਲ ਸੱਚੇ ਦਿਨੋਂ ਇਸ ਲਾਣਤ ਨੂੰ ਪੰਜਾਬ ਚੋਂ ਖਤਮ ਕਰਨਾ ਚਾਹੁੰਦਾ ਹੈਗਾ ਵੈ ਉਹ ਸਮਝਦਾ ਹੈ ਕਿ ਅਗਰ ਇਹ ਚੀਜ਼ ਖਤਮ ਹੋ ਗਈ ਪੰਜਾਬ ਚੋਂ ਤੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਪਾਇਆ ਜਾ ਸਕਦਾ ਹੈਗਾ ਵੈ ਨੌਜਵਾਨ نسل ਨੂੰ ਅ ਉਹਨਾਂ ਮਸਤਕਬਲ ਨੂੰ ਕਾਮਯਾਬ ਬਣਾਇਆ ਜਾ ਸਕਦਾ ਹੈਗਾ ਵੈ ਇਸ ਲਈ ਇਸ ਐਕਸ਼ਨ ਦੀ ਜ਼ਰੂਰਤ ਸੀ देर आए दुरुस्त आए ਅ ਔਰ ਇਹਨਾਂ ਲੋਕ ਪੰਜਾਬ ਦੇ ਲੋਕ ਜੀੰਮ ਭਗਵੰਤ ਮਾਨ ਦੇ ਇਸ ਫੈਸਲੇ ਤੋਂ ਇਸ ਇਸ ਕਦਮ ਤੋਂ ਬਹੁਤ ਜ਼ਿਆਦਾ ਖੁਸ਼ ਹੋ ਗਏ ਆ ਔਰ ਜਿਹੜਾ ਹੁਣ ਉਹਨਾਂ ਨੇ ਬਾਦਲ ਪਰਿਵਾਰ ਦੇ ਖਿਲਾਫ ਐਕਸ਼ਨ ਸ਼ੁਰੂ ਕੀਤਾ ਹੈਗਾ ਵੈ ਉਸ ਤੋਂ ਵੀ ਲੋਕਾਂ ਦੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉਹ ਇਸ ਐਕਸ਼ਨ ਤੋਂ ਵੀ ਬੜਾ ਖੁਸ਼ ਹੋਗੇ ਹੈ ਕਿਉਂਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਬਾਦਲ ਪਰਿਵਾਰ ਨੇ ਪਹੁੰਚਾਇਆ ਅੱਜ ਤੱਕ ਕਿਸੇ ਨੇ ਉਹਨਾਂ ਦੇ ਉੱਤੇ ਹੱਥ ਪਾਉਣ ਦੀ ਜੁਰਤ ਨਹੀਂ ਸੀ ਕੀਤੀ ਇਸ ਪਰਸੀਅਮ ਭਗਵੰਤ ਮਾਨ ਨੇ ਇਹ ਇੱਕ ਵੱਡਾ ਕਦਮ ਜਿਹੜਾ ਚੁੱਕਿਆ ਹੈਗਾ ਵੈ ਇਹਦੀ ਜਿੰਨੀ ਤਾਰੀਫ਼ ਕੀਤੀ ਜਾਵੇ ਉਨੀ ਘਟ ਹੈ ਉਹਨਾਂ ਦੀ ਪਤਨੀ ਨੇ ਵੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਮੈਸੇਜ ਦਿੱਤਾ ਇਹੀ ਪੈਗਾਮ ਦਿੱਤਾ ਕਿ ਜਿਹੜਾ ਵੀ ਇਹ ਚਿੱਟੇ ਦਾ ਧੰਦਾ ਕਰਦਾ ਹੈ ਚਿੱਟੇ ਦਾ ਕਾਰੋਬਾਰ ਕਰਦਾ ਹੈਗਾ ਵੈ ਉਹ ਚਾਹੇ ਆਫੀਸਰ ਹੈ ਕੋਈ ਜਾਂ ਚਾਹੇ ਕੋਈ ਆਮ ਮਲਾਜ਼ਮ ਹੈ ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ ਹੈਗਾ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ پاک ਕਰਨਾ ਹੈ ਇਹ ਜਿਹੜਾ ਅਸੀਂ ਨਾਰਾ ਲਾਇਆ ਹੈ ਇਹ ਜਿਹੜਾ ਅਸੀਂ ਐਕਸ਼ਨ ਸ਼ੁਰੂ ਕੀਤਾ ਹੈ ਇਸ ਨੂੰ ਅਸੀਂ ਸੱਚ ਕਰਕੇ ਦਿਖਾਵਾਂਗੇ ਤੁਹਾਡੀ ਜਿਹੜੀ ਇਹ ਜੋ ਖੁਆਇਸ਼ ਹੈ ਇਹ ਪੂਰੀ ਕਰਾਂਗੇ ਔਰ ਇਸ سلسلے ਦੇ ਵਿੱਚ ਜਿਹੜਾ ਵੀ ਆਏਗਾ ਚਾਹੇ ਉਹ ਕੋਈ ਮੰਤਰੀ ਆ ਸੰਤਰੀ ਆ ਕਿਸੇ ਨੂੰ ਵੀ ਮਾਫੀ ਨਹੀਂ ਮਿਲੇਗੀ ਹਰ ਇੱਕ ਨੋਰੀ ਸਜ਼ਾ ਮਿਲੇਗੀ ਜਿੰਨਾ ਉਹਨੇ ਕੀਤਾ ਹੈ ਜਿੰਨਾ ਉਹਨੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਉਹਨੇ ਉਹਨੂੰ ਸਜ਼ਾ ਖੋਤਣੀ ਪੈਗੀ ਬਿਰੋ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਸੀਐਮ ਭਗਵਾਨ ਪ੍ਰਮਾਨ ਦੇ ਇਸ ਐਕਸ਼ਨ ਦੇ ਬਾਰੇ ਜਿਹੜਾ ਉਹ ਨਸ਼ਿਆਂ ਦੇ ਵਿਰੁੱਧ ਕਰੰਦਾ ਇਹ ਹੈਗੀ ਹੈ ਕੀ ਕਹਿਣਾ ਚਾਹੋਗੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਤੇ ਸਾਰਾ ਖਿਆਲ ਮਿਲਾਨੇ ਅਗਲੀ ਵੀਡੀਓ ਦੇ ਨਾਲ ਅੱਲਾਹ